ਠੀਕ ਹੈ ਜੀ।
ਇਵੇਂ ਕਰਦਿਆਂ ਕਰਦਿਆਂ ਕਦੇ ਕਦੇ ਰਣਜੀਤ ਸਿੰਘ ਨਧੜਕ ਗਰੇਵਾਲ ਪਿੰਡ ਦੀਪ ਸਿੰਘ ਵਾਲਾ, ਜਿਹੜਾ ਆਪਣੇ ਜਥੇ ਦਾ ਬਾਅਦ ਚ ਪ੍ਰਚਾਰਕ ਬਣਦਾ, ਉਹਦੇ ਨਾਲ ਮੇਰਾ ਮੇਲ ਹੋ ਜਾਂਦਾ ਤੇ ਮੈਨੂੰ ਆਂਹਦਾ ਵੀ ਆਪਾਂ ਸੰਤ ਜਰਨੈਲ ਸਿੰਘ ਦੇ ਦਰਸ਼ਨ ਕਰਕੇ ਆਈਏ।
ਹਾਂਜੀ। ਅੱਛਾ ਜੀ। ਹੂੰ।
ਅਸੀਂ ਫਿਰ ਜਾਂਦੇ ਹਾਂ ਅੰਮ੍ਰਿਤਸਰ ਸਾਹਿਬ ਤੇ ਨਾਨਕ ਨਿਵਾਸ ਤੇ ਸੰਤ ਜਰਨੈਲ ਸਿੰਘ ਖਾਲਸਾ bhindranwale ਬਿਰਾਜਮਾਨ ਦਰੀ ਵਿਛਾਈ ਥੱਲੇ।
ਅੱਛਾ ਜੀ।
ਤੇ ਉਹਨਾਂ ਦੇ ਜਦੋਂ ਜਾ ਕੇ ਅਸੀਂ ਬਚਨ ਸੁਣੇ, ਮੈਂ ਹੈਰਾਨ ਹਾਂ ਜੀ ਕਿ ਇੰਨੇ ਪੰਜਾਬ 'ਚ ਡੇਰਿਆਂ ਵਾਲੇ ਬਾਬੇ, ਏਡੇ ਏਡੇ ਕਥਾਵਾਚਕ, ਕਿ ਇੰਨੇ ਗਿਣੇ ਨਹੀਂ ਜਾ ਸਕਦੇ, ਤੇ ਸੰਤ ਜਰਨੈਲ ਸਿੰਘ ਦਾ ਇੱਕ ਇੱਕ ਸ਼ਬਦ ਹੀ ਬੀੜਾ ਛਡਾਈ ਜਾਂਦਾ, ਕਿਧਰੇ ਕੇਸ ਦਾੜੀਆਂ ਰਖਾਈ ਜਾਂਦਾ, ਕਿਤੇ ਅੰਬਰ ਛਕਾਈ ਜਾਂਦਾ।
ਅੱਛਾ ਜੀ।
ਮੈਂ ਰੰਧੜਕ ਨੂੰ ਆਖਿਆ ਵੀ ਕਿਆ ਬਾਤਾਂ, ਤੇ ਆਪਾਂ ਵੀ ਇਹਨਾਂ ਤੋਂ ਆਸ਼ੀਰਵਾਦ ਲੈ ਲਈਏ।
ਅੱਛਾ। ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਇਹ ਸੰਨ ਮੇਰਾ ਖਿਆਲ ਹੈਗੀ ਆ ਉਦੋਂ ਇਕਿਆਸੀ ਜਾਂ ਬਿਆਸੀ ਹੋ ਸਕਦਾ ਇੱਥੇ ਕੁ ਜੇ।
ਅੱਛਾ, ਇੱਥੇ ਇੱਥੇ ਆਪਾਂ ਇੱਕ ਗੱਲ ਕਰੀਏ, ਸਤੱਤਰ ਦੇ ਕਰੀਬ ਤੁਸੀਂ ਐਮਰਜੈਂਸੀ ਦੇ ਦੌਰਾਨ ਮੰਨ ਲਓ ਮੁਕਤਸਰ ਸਾਹਿਬ ਉਹ ਜਾਂਦੇ ਹੋ ਤੇ ਉੱਥੋਂ ਚੈਨਿੰਗ ਲੱਗਦੀ ਹੈ, ਉਸ ਤੋਂ ਬਾਅਦ ਅੰਮ੍ਰਿਤ ਛਕ ਲੈਂਦੇ ਹੋ।
ਹਾਂਜੀ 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 ਹਾਂ।
ਉਹ ਫਿਰ ਇਕਿਆਸੀ ਬਿਆਸੀ ਦੇ ਦੌਰ ਤੱਕ ਜਿਹੜਾ ਵਿਚਲਾ ਸਫ਼ਰ ਰਿਹਾ, ਉਹ ਸਫ਼ਰ?
ਉਹ ਬਸ ਐਵੇਂ ਢਾਡੀ ਜਥਾ ਉਹ ਛੋਟਾ ਜਿਹਾ ਚੱਲੀ ਗਿਆ, ਆਪਦੀ ਲਹਿਰ ਪੂਰੀ ਕਰਦੇ ਰਹੇ ਤੇ ਨਾਲੇ ਉਹਦਾ ਵਿਆਸ ਵਧੀ ਗਿਆ, ਬੋਲਣ ਦਾ ਢੰਗ, ਲਿਖਣ ਦਾ।
ਅੱਛਾ।
ਇੱਕ ਮੇਰੇ ਤੇ ਹੋਰ ਬੜੀ ਕਿਰਪਾ ਹੋ ਗਈ, ਮੈਂ ਹੈਰਾਨ ਆ ਆਪਣਾ ਪ੍ਰਗਟ ਸਿੰਘ ਜੀ ਵੀ ਮੈਂ ਲਿਖਣ ਵੀ ਲੱਗ ਗਿਆ ਕਵਿਤਾ।
ਉਦੋਂ?
ਹਾਂ, ਮੇਰੀ ਕਲਮ ਜਿਹੜੀ ਉਹ ਏ ਕੇ ਸੰਤਾਲੀ 'ਚ ਜਾ ਕੇ ਦੁਨੀਆ 'ਚੋਂ ਬਹਾਲ ਹੋਈ ਚੁਰਾਸੀ ਪਚਾਸੀ ਤੱਕ, ਤੇ ਆਮ ਲੋਕਾਂ ਨੇ ਆਖਣਾ ਵੀ ਇਹਦੀ ਕਲਮ ਏ ਕੇ ਸੰਤਾਲੀ ਨਾਲੋਂ ਘੱਟ ਨਹੀਂ। ਤੇ ਇਹ ਵੀ ਮੇਰੇ ਤੇ ਬੜੀ ਕਿਰਪਾ ਦਾਤੇ ਨੇ ਕੀਤੀ।
ਅੱਛਾ।
ਫੇਰ ਮੈਂ ਵਾਹਵਾ ਪ੍ਰਸੰਗ ਲਿਖੇ, ਬੀਬੀ ਭਾਗ ਕੌਰ, ਜਿਵੇਂ ਭਾਈ ਤਾਰੂ ਸਿੰਘ, ਛੋਟੇ ਛੋਟੇ ਪ੍ਰਸੰਗ ਲਿਖੇ।
ਹੂੰ।
ਚਲੋ ਸਮਾਂ ਲੰਘਦਾ ਗਿਆ ਸਾਡਾ, ਤੇ ਫੇਰ ਅਸੀਂ ਜਦੋਂ ਮਹਾਂਪੁਰਸ਼ਾਂ ਕੋਲੇ ਜਾਂਦੇ ਫਤਿਹ ਬੁਲਾਈ ਬੈਠ ਕੇ, ਤੇ ਉਹਨਾਂ ਦੀ ਅੱਖ ਬੜੀ ਪਰਖ ਵਾਲੀ ਸੀ ਜੀ।
ਹੂੰ। ਹਾਂਜੀ।
ਉਹ ਕਹਿੰਦੇ ਭਾਈ ਮੈਨੂੰ ਲੱਗਦਾ ਤੁਸੀਂ ਕਵਿੱਛਰ ਢਾਡੀ ਤਾਂ ਨਹੀਂ।
ਅੱਛਾ ਜੀ।
ਤੇ ਰਣਜੀਤ ਸਿੰਘ ਧੜਕ ਨੇ ਆਖਿਆ ਜੀ ਸਾਡੇ ਤੇ ਕਿਰਪਾ ਕਰੋ, ਅਸੀਂ ਪ੍ਰਚਾਰ ਕਰਨਾ ਚਾਹੁੰਦੇ ਹਾਂ।
ਹਾਂਜੀ।
ਤੇ ਸੰਤ ਮਹਾਂਪੁਰਸ਼ ਕਹਿਣ ਲੱਗੇ ਭਾਈ ਜੇ ਤਾਂ ਲੀਡਰਾਂ ਦੇ ਪੋਚੇ ਮਾਰ ਕੇ ਲੀਡਰਾਂ ਦਾ ਤੇ ਡੇਰੇ ਵਾਲੇ ਬਾਬਿਆਂ ਦੇ ਪੋਚੇ ਮਾਰ ਕੇ ਡੇਰੇ ਵਾਲਿਆਂ ਦਾ ਪ੍ਰਚਾਰ ਕਰਨਾ, ਫੇਰ ਤਾਂ ਦੇ ਲੋੜ ਹੀ ਕੋਈ ਨਹੀਂ, ਤੂੰ ਵਾਹੀ ਕਰ ਲੈ।
ਘਰੇ ਬਹਿ ਜਾਓ।
ਮੈਨੂੰ ਜੀ ਉਹਨਾਂ ਦੀ ਗੱਲ ਬੜੀ ਸੋਹਣੀ ਲੱਗੀ, ਜੱਟ ਸਾਫ਼ ਗੱਲ ਕਰਦੇ ਸੀ ਮਹਾਂਪੁਰਸ਼। ਤੇ ਰਣਜੀਤ ਧੜਕ ਕਹਿੰਦਾ ਨਹੀਂ ਜੀ ਅਸੀਂ ਬੋਟੀ ਬੋਟੀ ਹੋ ਜਾਂਗੇ ਤੇ ਅਸੀਂ ਪ੍ਰਚਾਰ ਕਰਾਂਗੇ।
ਅੱਛਾ ਜੀ। ਅੱਛਾ ਜੀ।
ਸੰਤਾਂ ਨੇ ਆਖਿਆ ਚੰਗਾ ਫਿਰ ਅੱਜ ਤੋਂ ਤੁਹਾਡੀ ਚੜ੍ਹਦੀ ਕਲਾ ਹੋ ਗਈ। ਜਿਵੇਂ ਕਿਸੇ ਟਾਈਮ ਜਿੰਦੇ ਨੂੰ ਕਿਹਾ ਮਹਾਂਪੁਰਸ਼ਾਂ ਨੇ ਵੀ ਪ੍ਰਧਾਨਗੀ ਪਿੱਛੇ ਕਾਲਜ 'ਚ ਲੜੀ ਜਾਂਦੇ ਹੋ, ਕੌਮ ਪਿੱਛੇ ਲੜੋ, ਆਜ਼ਾਦੀ ਪਿੱਛੇ।
ਹੂੰ ਹੂੰ
ਤੇ ਇਹ ਟੱਪਾ ਮੈਨੂੰ ਵੀ ਐਂ ਹੀ ਲੱਗਿਆ, ਜਾਣੀ ਮੈਂ ਕਿਹਾ ਵੀ ਬਹੁਤ ਵਧੀਆ। ਅਸੀਂ ਆਖਿਆ ਮਹਾਂਪੁਰਸ਼ੋ ਚਲੋ ਠੀਕ ਆ, ਅਸੀਂ ਪ੍ਰਚਾਰ ਕਰਾਂਗੇ। ਉਹ ਕਹਿੰਦੇ ਤਿੰਨ ਗੱਲਾਂ ਦਾ ਖਿਆਲ ਰੱਖੋ। ਇੱਕ ਤਾਂ ਇਹ ਇਤਿਹਾਸ ਪ੍ਰਚਾਰਕ ਮੁੱਲ ਨਹੀਂ ਵੇਚਣਾ, ਵੀ ਤੁਸੀਂ ਤੀਹ ਹਜ਼ਾਰ ਲੈ ਕੇ ਜਾਓ ਜਾਂ ਪੰਜਾਹ ਹਜ਼ਾਰ ਲਾਓ, ਇਹ ਕੋਈ ਢਾਡੀ ਜਥੇ ਦਾ ਕਰਮ ਨਹੀਂ ਗਾ।
ਅੱਛਾ ਜੀ। ਵਾਹ ਜੀ ਵਾਹ। ਹਾਂ। ਅੱਛਾ ਜੀ।
ਤੇ ਦੂਜੀ ਗੱਲ, ਤੁਸੀਂ ਸ਼ਮਸ਼ਾਨ ਘਾਟ ਨੂੰ ਜਿਹੜੇ ਪਿੰਡ ਜਾਓ ਪੁੱਛ ਲਿਆ ਕਰੋ ਵੀ ਸ਼ਮਾਨ ਸ਼ਮਸ਼ਾਨ ਘਾਟ ਕਿੱਧਰ ਹੈ, ਤੇ ਉਹਨੂੰ ਮੱਥਾ ਟੇਕ ਕੇ ਸਟੇਜ 'ਤੇ ਚੜ੍ਹਨਾ।
ਅੱਛਾ।
ਤੇ ਰਣਜੀਤ ਧੜ ਕਹਿੰਦਾ ਸਾਡੇ ਬਾਬਾ ਜੀ ਇਹ ਸਮਝ 'ਚ ਨਹੀਂ ਆਈ ਗੱਲ।
ਅੱਛਾ ਜੀ। ਅੱਛਾ ਜੀ।
ਤੇ ਮਹਾਂਪੁਰਸ਼ ਕਹਿੰਦੇ ਤੁਹਾਨੂੰ ਨਹੀਂ ਪਤਾ ਵੀ ਜਿਹੜਾ ਸੱਚ ਬੋਲਦਾ ਉਹਦੀ ਸ਼ਹੀਦੀ ਤਾਂ ਵਸ਼ ਹੈ, ਵੀ ਇਹ ਕੀ ਪਤਾ ਉੱਥੇ ਹੀ ਸਟੇਜ 'ਤੇ ਹੋ ਜਾਏ ਸ਼ਹੀਦੀ, ਤੇ ਪਹਿਲਾਂ ਹੀ ਆਪਦਾ ਕੰਮ ਇੱਧਰ ਕਰ ਲਿਆ ਕਰੋ।
ਹਾਂਜੀ। ਹੂੰ। ਅੱਛਾ।
ਤੇ ਤੀਸਰਾ ਬਚਨ ਸੰਤਾਂ ਨੇ ਕੀਤਾ ਵੀ ਜੇ ਬਾਦਲ ਵੀ ਮੂਹਰੇ ਬੈਠਾ, ਕੋਈ ਬੈਠਾ ਭਾਵੇਂ ਜਿਹੜੀ ਗਾ
ਕੋਈ ਭਾਵੇਂ ਲੀਡਰ ਆ, ਕੋਈ ਪ੍ਰਧਾਨ ਮੰਤਰੀ, ਕੋਈ ਮੁੱਖ ਮੰਤਰੀ।
ਕੁਛ ਵੀ ਹੋਵੇ, ਸੰਤ ਕਹਿੰਦੇ ਵੀ ਇਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੁੱਖ ਰੱਖਣਾ, ਤੇ ਦੂਜੀ ਇਹ ਖੇਡ ਸਾਰੀ ਐਵੇਂ ਹੀ ਹੈ, ਤੇ ਸੱਚੀ ਗੱਲ ਤੋਂ ਨਹੀਂ ਟਲਣਾ।
ਹਾਂਜੀ। ਅੱਛਾ ਜੀ।
ਅਸੀਂ ਫਿਰ ਉਸ ਦਿਨ ਤੋਂ ਜੀ ਜਥਾ ਮਤਲਬ ਸ਼ੁਰੂ ਕਰ ਲਿਆ।